ਤਕਰੀਬਨ ਸਵੇਰੇ 9:00 ਵਜੇ ਜੋ ਕਾਇਲਾ ਲਗਾਂਦੇ ਸਾਡੇ ਘਰ ਦੇ ਨੀਸ਼ ਲੜਕਾ ਮੈਨੂੰ ਉਹਦੀ ਕਾਲ ਆਈ ਕਿ ਪਾਜੀ ਮੇਰੀ ਨਾ ਮਸ਼ੀਨਾ ਇੱਥੇ ਨਹੀਂ ਹੈ ਤੇ ਤੁਹਾਡਾ ਜਿਹੜਾ ਮੇਨ ਗੇਟ ਹੈ ਜਿਹਦਾ ਲੋਕ ਘੁਪਿਆ ਪਿਆ ਤੇ ਮੈਂ ਕਿਹਾ ਸਮਾਨ ਛੁੱਟ ਰਿਹਾ ਮਤਲਬ ਕਿ ਕੋਈ ਘਰ ਗਿਆ ਜਾਂ ਕੀ ਹੋ ਗਿਆ ਕਹਿੰਦਾ ਨਹੀਂ ਪਾਜੀ ਸਾਰਾ ਸਮਾਨ ਤੁਹਾਡਾ ਅਫਸਰ ਹੋ ਗਿਆ ਪਾ ਤੁਸੀਂ ਜਲਦੀ ਆਓ ਲੱਗਦਾ ਚੋਰੀ ਹੋਈ ਔਰ ਮੇਰਾ ਸਮਾਨ ਵੀ ਹੈ ਨਹੀਂ ਪੀਓਪੀ ਵਾਲੇ ਦਾ ਸਮਾਨ ਵੀ ਹੈ ਨਹੀਂ ਜੋ ਡਾਊਨ ਸਿਲਿੰਗ ਕਰਿਆ ਕਰਦਾ ਉਹਨਾਂ ਦਾ ਸਮਾਨ ਵੀ ਹੈ ਨਹੀਂ ਸਾਡੀਆਂ ਸਾਰੀਆਂ-ਸਾਰੀਆਂ ਮਸ਼ੀਨਾ ਗਾਇਬ ਹੋ ਗਈਆਂ ਖੋ ਜਦੋਂ ਉਹ ਇਹਦਾ ਦੇਖਾ ਉਹ ਬੈਟ ਉੱਪਰ ਤੋਂ ਲਾਇਆ ਪਿਆਏ ਨੀਚੇ ਪਿਆ ਉਹ ਦੀਵਾਰ ਦੋਨੋਂ ਖੰਦੀ ਹੋ ਗਈ ਸਮਾਨ ਜੋ ਦੇ ਅੰਦਰ ਪਿਆ ਸੀ ਜੋ ਸਾਡੀ ਗਿਫਟ ਆਈਟਮ ਸੀ ਜਾਂ ਜੋ ਕੁਛ ਵੀ ਦਾ ਉਹ ਸਾਰਾ ਉਸ ਵਿੱਚੋਂ ਨਿਕਲ ਗਿਆ ਜਿਹੜੀ ਸੀ ਅਨਬੌਂਡ ਦੇ ਜੋ ਕੈਮਰੇ ਚੈੱਕ ਕੀਤੇ ਆ ਤਾਂ ਕੈਮਰੇ ਆ ਤੋਂ ਪਤਾ ਲੱਗਿਆ ਕੋਈ 10:34 ਮਿੰਟ ਤੇ 6:10 10:04 ਲੜਕੇ ਆ ਜੋ ਰਾਉਂਡ ਲਗਾ ਰਹੇ ਨੇ ਘੁੰਮ ਰਹੇ ਨੇ ਇੱਥੇ ਭਾਜਾ ਉਹਨਾਂ ਤੇ ਸੱਚੀਆ ਕੁਝ ਪੱਕਾ ਨਹੀਂ ਕਹਿ ਸਕਦੇ ਬਾਕੀ ਤਬ ਦੀਛਰੇ ਜਾ ਰਹੀ ਹੈ तकरीबन तकरीबन 4 ਤੋਂ 5 ਲੱਖ ਦੇ ਵਿੱਚ ਇਹ ਸਮਾਨ ਜੋ ਹੈ ਦੀ ਕੀਮਤ ਦੇ ਬਣ ਸਕਦੀ ਹੈ ਕਿਉਂਕਿ ਜੋ ਮਿਸਤਰੀ ਦੀਆਂ ਮਸ਼ੀਨਾਂ ਹੈ ਅੱਜ ਕੱਲ ਇਹਨਾਂ ਦੇ ਇਕਵਿਪਮੈਂਟ ਤੁਹਾਨੂੰ ਪਤਾ ਸਾਰੇ ਮਹਿੰਗੇ ਆਂਦੇ ਨੇ ਤੇ ਜੋ ਮੇਰਾ ਸਮਾਨ ਗਿਆ ਹੈ ਮੈਂ ਉਹਦਾ ਹੀ ਅੰਦਾਜ਼ਨ ਤੁਹਾਨੂੰ ਦੱਸ ਰਿਹਾ ਤਕਰੀਬਨ ਸਾਰਾ ਟੋਟਲ ਬਣਾਇਆ ਜਾਏਗਾ ਤਕਰੀਬਨ तकरीबन 4 اور 5 ਦੇ ਵਿੱਚ ਇਸ ਦੀ ਕੀਮਤ ਪ੍ਰਧਾਨ ਜੀ ਚੋਰੀ ਹੋਈ ਹੈ ਇਸ ਵਾਰਦਾਤ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਤਕਰੀਬਨ ਸਵੇਰੇ 9 ਵਜੇ ਜੋ ਟਾਇਲਾ ਲਗਾਉਂਦੇ ਸਾਡੇ ਘਰ ਦੀ ਨੇਸ਼ ਲੜਕਾ ਮੈਨੂੰ ਉਹਦੀ ਕੋਲ ਆਈ ਕਿ ਭਾਜੀ ਮੇਰੀ ਨਾ ਮਸ਼ੀਨਾ ਇੱਥੇ ਨਹੀਂ ਹੈ ਤੇ ਤੁਹਾਡਾ ਜਿਹੜਾ ਮੇਨ ਗੇਟ ਹੈ ਇਹਦਾ ਲੋਕ ਟੁੱਟਿਆ ਪਿਆ ਤੇ ਤੁਸੀਂ ਜੋ ਡੂਮ ਦੇ ਵਿੱਚ ਬੈੱਡ ਰੱਖ ਕੇ ਗਏ تھے ਦੀਵਾਨ ਬੈੱਡ ਉਹ ਵੀ ਨਾ ਜਨਨ ਕਿ ਆਪਣੀ ਜਗ੍ਹਾ ਤੇ ਨਹੀਂ ਹੈ ਇਹ ਇਧਰ ਉਧਰ ਖਿਲਰਿਆ ਪਿਆ ਸਮਾਨ ਤੇ ਮੈਂ ਕਿਹਾ ਸਮਾਨ ਖਿਲਰਿਆ ਮਤਲਬ ਕਿ ਕੋਈ ਡਰ ਗਿਆ ਜਾਂ ਕੀ ਹੋ ਗਿਆ ਕਹਿੰਦਾ ਨਹੀਂ ਭਾਜੀ ਸਾਰਾ ਸਮਾਨ ਨਹੀਂ ਤੁਹਾਡਾ ਅਫਸਰਟ ਹੋਇਆ ਪਿਆ ਤੁਸੀਂ ਜਲਦੀ ਆਓ ਲੱਗਦਾ ਚੋਰੀ ਹੋਈ ਔਰ ਮੇਰਾ ਸਮਾਨ ਵੀ ਹੈ ਨਹੀਂ ਪੀਓਪੀ ਵਾਲੇ ਦਾ ਸਮਾਨ ਵੀ ਹੈ ਨਹੀਂ ਇੱਥੇ ਜੋ ਡਾਊਨਸਲਿੰਗ ਕਰਿਆ ਕਰਦਾ ਉਹਨਾਂ ਦਾ ਸਮਾਨ ਵੀ ਹੈ ਨਹੀਂ ਸਾਡੀਆਂ ਸਾਰੀਆਂ ਦੀਆਂ ਮਸ਼ੀਨਾਂ ਗਾਇਬ ਹੋ ਗਈਆਂ ਮੈਂ ਤੇ ਮੇਰੀ ਵਾਈਸ ਜਦੋਂ ਘਰ ਆਏ ਔਰ ਮੈਂ ਮਿਸਤਰੀ ਉਹਨੂੰ ਨਾਲ ਲਿਆ ਆਪਣੇ ਜਦੋਂ ਆਪਾਂ ਘਰ ਪੁੱਜੇ ਤਾਂ ਦੇਖਿਆ ਜੋ ਦੀਵਾਨ ਬੈੱਡ ਸੀਗਾ ਉਸ ਰੂਮ ਦੇ ਵਿੱਚ ਉਹ ਅਸੀਂ ਜਦੋਂ ਮਕਾਨ ਆਪਣਾ ਸ਼ਿਫਟ ਕੀਤਾ ਤਾਂ ਦੀਵਾਨ ਬੈੱਡ ਭਰ ਕੇ ਦੀਵਾਨ ਦੇ ਉੱਪਰ ਅਸੀਂ ਚਾਰ ਜਣਿਆਂ ਨੇ ਉਸ ਦੀਵਾਰ ਨੂੰ ਰੱਖਿਆ ਤੇ ਉਸ ਦੇ ਉੱਪਰ ਮੈਂ ਉਸ ਦੀ ਢੋਜੋ ਹੁੰਦੀ ਆ ਬੈਕ ਸਾਈਡ ਵਾਲੀ ਉਹ ਉੱਪਰ ਰੱਖ ਕੇ ਅਸੀਂ ਦੂਸਰੇ ਮਕਾਨ 'ਚ ਸ਼ਿਫਟ ਕੀਤਾ ਕਿ ਉੱਥੇ ਛੋਟੀ ਜਗ੍ਹਾ ਸੀ ਸਾਰਾ ਸਮਾਨ ਨਹੀਂ ਲੈ ਕੇ ਜਾ ਸਕਦੇ। ਸੋ ਜਦੋਂ ਮੈਂ ਆਇਆ ਤਾਂ ਦੇਖਿਆ ਉਹ ਬੈਡ ਉੱਪਰ ਤੋਂ ਲਾਇਆ ਪਿਆ ਹੈ, نیچے ਪਿਆ ਤਾਂ ਉਹ ਦੀਵਾਰ ਦੋਨੋਂ ਖਾਲੀ ਹੋ ਗਈ ਸਮਾਨ ਜੋ ਦੇ ਅੰਦਰ ਪਿਆ ਸੀ ਜੋ ਸਾਡੀ ਗਿਫਟ ਆਈਟਮ ਸੀਗੀਆਂ ਜੋ ਕੁਝ ਵੀ ਥਾ ਉਹ ਸਾਰਾ ਉਸ ਵਿੱਚੋਂ ਨਿਕਲ ਗਿਆ। ਉਸ ਤੋਂ ਬਾਅਦ ਆਪਾਂ ਗਏ ਨੀਚੇ ਵਾਲੇ ਪੋਰਸ਼ਨ ਦੇ ਵਿੱਚ ਜਿੱਥੇ ਮੈਂ ਪਹਿਲੇ ਹਲਵਾਈ ਦਾ ਕੰਮ ਕਰਦਾ ਸੀ ਉੱਥੇ ਸਾਡਾ ਕਾਫੀ ਭਾਂਡੇ ਵਗੈਰਾ ਹੋਰ ਜੋ ਵੀ ਸਮਾਨ ਸੀਗਾ ਉਹ ਪਿਆ ਥਾ। ਤੇ ਉਹ ਸਮਾਨ तकरीबन بڑے بڑے ਪਤੀਲੇ ਹੋਗੇ ਇੱਕ ਛੋਟਾ ਕੋਈ ਰੈਡ ਬੋਲ ਟਾਈਪ ਦਾ ਫ੍ਰੀਜ ਸੀਗਾ ਹੋਰ ਮੇਰਾ ਕਾਫੀ ਕੀਮਤੀ ਸਮਾਨ ਉਹ ਸਾਰਾ ਹੀ ਉਥੋਂ ਚੋਰੀ ਹੋ ਗਿਆ ਇਹ ਵਾਰ ਦਾਤ ਵਾਰੇ ਪਤਾ ਲੱਗਿਆ ਹੈਗਾ ਕਿ ਕਿੰਨੇ ਕ ਵਿਜੇਸ਼ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਇਸ ਬਾਰੇ ਕੋਈ ਪੁਸ਼ਟੀ ਹੋਈ ਹੈ ਦੇਖੋ ਮੈਂ ਜੋ ਸਟਿੰਗ ਚਾਲ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ ਸਰਦਾਰ ਗੁਰਮੁਖ ਸਿੰਘ ਜੀ ਨਾਲ ਉਹਨਾਂ ਨੇ ਆਪਣੇ ਮੁਲਾਜ਼ਮ ਭੇਜੇ ਸੀਗੇ ਕਿ ਅਸੀਂ ਅਨਬਾਉਂਡ ਦੇ ਜੋ ਕੈਮਰੇ ਚੱਕ ਦਿੱਤੇ ਆ ਤਾਂ ਕੈਮਰਿਆਂ ਤੋਂ ਪਤਾ ਲੱਗਿਆ ਕੋਈ 10:30 ਤੇ 34 ਮਿੰਟ ਤੇ 6:10 ਵਜੇ ਦੋ ਜਾਂ ਚਾਰ ਲੜਕੇ ਆ ਜੋ ਰਾਉਂਡ ਲਗਾ ਰਹੇ ਨੇ ਘੁਮਰੇ ਨੇ ਇੱਥੇ ਹਜਾਉਣਾ ਤੇ ਸ਼ੱਕ ਹੈ ਕੁਝ ਪੱਕਾ ਨਹੀਂ ਕਹਿ ਸਕਦੇ ਬਾਕੀ ਤਬਦੀਦ ਛੜੇ ਜਾ ਰਹੀ ਹੈ ਲਗਭਗ ਜੇ ਜਿਹੜੀ ਚੋਰੀ ਹੋਈ ਹੈ ਉਹਦੇ ਵਿੱਚ ਕਿੰਨੇ ਕ ਦਾ ਸਮਾਨ ਹੈਗਾ ਜਿਹੜਾ ਤੁਹਾਨੂੰ ਲੱਗ ਰਿਹਾ ਕਿ ਸਾਡਾ ਚੋਰੀ ਹੋਇਆ ਜੀ ਤਕਰੀਬਨ ਤਕਰੀਬਨ 4 ਤੋਂ 5 ਲੱਖ ਦੇ ਵਿੱਚ ਇਹ ਸਮਾਨ ਜੋ ਅੱਜ ਦੀ ਕੀਮਤ ਤੇ ਬਣ ਸਕਦੀ ਹੈ ਕਿਉਂਕਿ ਜੋ ਮਿਸਤਰੀਆਂ ਦੀਆਂ ਮਸ਼ੀਨਾਂ ਆਇਆ ਅੱਜ ਕੱਲ ਇਹਨਾਂ ਦੇ ਇਕੁਪਮੈਂਟ ਤੁਹਾਨੂੰ ਪਤਾ ਸਾਰੇ ਮਹਿੰਗੇ ਹੀ ਆਂਦੇ ਨੇ ਤੇ ਜੋ ਮੇਰਾ ਸਮਾਨ ਗਿਆ ਏ ਮੈਂ ਉਹਦਾ ਹੀ ਅੰਦਾਜ਼ਨ ਤੁਹਾਨੂੰ ਦੱਸ ਰਿਹਾ ਏ ਤਕਰੀਬਨ ਸਾਰਾ ਟੋਟਲ ਮਨਾਇਆ ਜਾਏ ਤਕਰੀਬਨ ਤਕਰੀਬਨ 4 ਔਰ 5 ਦੇ ਵਿੱਚ ਇਸ ਦੀ ਕੀਮਤ ਬਣ ਸਕਦੀ ਹੈ ਨਹੀਂ ਤੁਹਾਡੇ ਸਮਾਨ ਦੀ ਜਾਂ ਮਿਸਤਰੀਆਂ ਦੇ ਸਮਾਨ ਟੋਟਲ ਸਮਾਨ ਦੀ ਟੋਟਲ ਸਮਾਨ ਦੀ ਗੱਲ ਕਰ ਰਿਹਾ ਲਗਭਗ 4 5 ਹੋ ਸਕਦਾ ਏ ਜਿਆਦਾ ਵੀ ਹੋਵੇ ਘੱਟ ਦੇ ਕੋਈ ਚਾਂਸ ਨਹੀਂ ਹੈ ਕਿਉਂਕਿ ਅੱਜ ਕੱਲ ਜੋ ਰੇਟ ਮਾਰਕੀਟ ਦੇ ਵਿੱਚ ਅਗਰ ਅਸੀਂ ਇਹਨਾਂ ਨੂੰ ਫੁੱਟ ਦੇ ਹਿਸਾਬ ਨਾਲ ਵੀ ਦੇਖੀਏ ਤਾਂ ਵੀ ਇਹ ਕਿਤੇ ਨਾ ਕਿਤੇ ਦੀ ਕੀਮਤ ਬਹੁਤ ਜ਼ਿਆਦਾ ਬਣ ਜਾਈ ਮੌਕੇ ਤੇ ਪੁਲਿਸ ਪਹੁੰਚੀ ਹੈ ਪੁਲਿਸ ਨੇ ਮੌਕਾ ਦੇਖਿਆ ਕੀ ਕਹਣਾ ਪੁਲਿਸ ਦਾ ਜੀ ਪੁਲਿਸ ਆਪਣੀ ਜਾਂਚ ਜੋ ਜੁਟੀ ਹੋਈ ਹੈ ਤਾਂ ਵੀਸ ਨੂੰ ਨਹੀਂ ਜਾਰੀ ਹੈ ਤੁਹਾਨੂੰ ਸ਼ੱਕ ਹੋਵੇ ਕਿਸੇ ਉੱਪਰ देखो मैं इस तरह किसी पर नहीं कह सकता क्योंकि इथे कई बंदे काम कर चुके ने ते मेरे जो इथे मिस्त्री है या फिर अपना डाउन सीलिंग बढे लगे हुए वो भी बोल दे ने कि जो ਸਾਡੇ ਬੰਦੇ ਨੇ ਹੈਗੇ ਜੋ ਅਸੀਂ ਕੰਮ ਲਗਾਏ ਨੇ ਤੇ ਮਿਸਤਰੀ ਨਾਲ ਜੋ ਬੰਦੇ ਲਗਾਏ ਨੇ ਸਾਰੇ ਜਾਣ ਪਛਾਣ ਦੇ ਵਿੱਚ ਨੇ ਤੇ ਜਿਵੇਂ ਉਹਨਾਂ ਨੂੰ ਜਾਂਚ ਪੜਦੀ ਕੋਈ ਵੀ ਜ਼ਰੂਰਤ ਪਏਗੀ ਆਪਣੇ ਸਾਰੇ ਬੰਦੇ ਨੂੰ ਹਾਜ਼ਰ ਕਰਨਗੇ ਕਿਉਂਕਿ ਸੋਚਣ ਤੇ ਸਮਝਣ ਵਾਲੀ ਗੱਲ ਇਹ ਹੈ ਕਿ ਲਗਭਗ ਤੁਹਾਡੇ ਮੁਤਾਬਿਕ 10:30 ਵਜੇ ਸਮਾਂ ਦੱਸ ਰਹੇ ਹੋ ਤੇ ਕਣੀ ਆਬਾਦੀ ਵਾਲਾ ਹੀ ਜਗ੍ਹਾ ਹੈਗੀ ਹੈ ਇਹ ਵੀ ਹੈ ਨਹੀਂ ਕਿ ਆਪਾਂ ਕਿਤੇ ਖਾਲੀ ਜਗ੍ਹਾ ਦੇ ਵਿੱਚ ਹੈਗੇ ਆ ਜਾਂ ਪੋਸ਼ ਅਲਾਕਾ ਨਹੀਂ ਹੈਗਾ ਸਾਡਾ ਕਣੀ ਆਬਾਦੀ ਵਾਲੀ ਹੈਗੀ ਹੈ ਜਗ੍ਹਾ ਤੁਹਾਨੂੰ ਲੱਗ ਰਿਹਾ ਕਿ ਕਿਸੇ ਭੇਤੀ ਬੰਦੇ ਦਾ ਕੰਮ ਹੋ ਸਕਦਾ ਹੈ ਦੇਖੋ ਜਿਸ ਤਰ੍ਹਾਂ ਉੱਪਰ ਵਾਲੇ ਸਮਾਨ ਨੂੰ ਤਾਂ ਚਲੋ ਕੋਈ ਵੀ ਅਗਰ ਇੱਥੇ ਆ ਕੇ ਚੱਕ ਲੇਦਾ ਸੀ ਕਹਿ ਸਕਦੇ ਆ ਕਿ ਇੱਕ ਆਮ ਬੰਦੇ ਨੇ ਚੋਰੀ ਕੀਤੀ ਹੈ ਪਰ ਜੋ ਸਮਾਨ ਮੇਰਾ ਨੀਚੋ ਚੱਕ ਹੋਇਆ ਉਸ ਦੇ ਵਿੱਚ ਦਿਨ ਦੇ ਟਾਈਮ 'ਚ ਵੀ ਅਗਰ ਅਸੀਂ ਅੰਦਰ ਜਾਈਏ ਤਾਂ ਬਹੁਤ ਮੁਸ਼ਕਿਲ ਹੈ ਉੱਥੇ ਜਾਣਾ ਉੱਥੇ ਜੋ ਮੇਰਾ ਸਮਾਨ ਪਿਆਤਾ ਉਹ ਮੇਰੇ ਬਹੁਤ ਹੀ ਮੈਨੂੰ ਸਮਝ ਨਹੀਂ ਆ ਰਹੀ ਕਿ ਉਹ ਕਿਸ ਤਰ੍ਹਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਨੀਚੇ ਸਮਾਨ ਪਿਆ ਹੋਇਆ ਹੈ ਔਰ ਉੱਥੇ ਕੀਮਤੀ ਚੀਜ਼ਾਂ ਪਈਆਂ ਹੋਈਆਂ ਨੇ ਮੇਰੇ ਹਲਵਾਈ ਦੇ ਸਮਾਨ ਦੀਆਂ ਜੋ ਸਿਲੰਡਰ ਟਾਈਪ ਹੋ ਰਹੇ ਦਾ ਦੇ ਬੜਕੀ ਕਾਫੀ ਕੁਝ ਪਿਆ ਹੋਆ ਹੈ ਔਰ ਕਿਤਨਾ ਕਿਤੇ ਜੋ ਇਥੇ ਕੰਮ ਕਰਕੇ ਗਏ ਨੇ ਬੰਦੇ ਹੋ ਸਕਦਾ ਕਿਸੇ ਦਾ ਦੇਖੋ ਜੀ ਅਸੀਂ ਅੰਦਰ ਵੜ ਕੇ ਦੇਖਣ ਚਾਹਦੇ ਕਿ ਕਿਸਨੇ ਦਿਲ ਚ ਕੀ ਹੈ ਹੋ ਸਕਦਾ ਕੋਈ ਹੋਣਾ ਵਿੱਚੋਂ ਇੱਕ ਹੋਵੇ ਹੋ ਸਕਦਾ ਕੋਈ ਰਾਉਂਡ ਲਗਾ ਕੇ ਗਿਆ ਹੋਵੇ ਜਾਂ ਸਾਡੇ ਪਿੱਛੇ ਤੇ ਕੋਈ ਚੱਕਰ ਲਗਾ ਕੇ ਗਿਆ ਹੋਵੇ ਕੋਈ ਨਾ ਕੋਈ ਹੋ ਸਕਦਾ ਆਪਣੇ ਚੋਂ ਇੱਕ ਹੋਵੇ ਪਰ ਮੈਂ ਕਿਸੇ ਪਰ ਸਿੱਧਾ ਨਿਸ਼ਾਨਾ ਨਹੀਂ ਲਗਾ ਸਕਦਾ ਕਿ ਇਸ ਬੰਦੇ ਨੇ ਹੀ ਕੀਤੀ ਹੈ ਜਿਵੇਂ ਇਹ ਤਾਂ ਜਦੋਂ ਹੁਣ ਕੋਈ ਤੱਥ ਸਾਹਮਣੇ ਆਏਗਾ ਉਸ ਤੋਂ ਹੀ ਪਤਾ ਲੱਗੇਗਾ ਮੰਗ ਕੀ ਕਰਦੇ ਆਂ ਆਪਾਂ ਪੁਲਿਸ ਪ੍ਰਸ਼ਾਸਨ ਤੋਂ ਮੈਂ ਇਹ ਕਹੂੰਗਾ ਕਿ ਜੰਨੀ ਜਲਦੀ ਹੋ ਸਕੇ ਚੋਰਾਂ ਨੂੰ ਪਕੜਿਆ ਜਾਏ ਕਿਉਂਕਿ ਅੱਗੇ ਮੇਲਾ ਹੈ ਮੇਲੇ ਦੇ ਵਿੱਚ ਇਸ ਤਰ੍ਹਾਂ ਜੇਕਰ ਚੋਰੀਆਂ ਹੋਰ ਕਿਤੇ ਆਸ-ਪਾਸ ਵੀ ਹੋਵੇ ਤਾਂ ਕਿਸੇ ਦਾ ਹੋਰ ਜਾਨੀ-ਮਾਨੀ ਨੁਕਸਾਨ ਵੀ ਹੋ ਸਕਦਾ ਸੋ ਜਿੰਨਾ ਵੀ ਹੋ ਸਕੇ ਇਹ ਇਹਨਾਂ ਚੋਰਾਂ ਤੇ ਨੱਥ ਪਾਈ ਜਾਏ ਨਹੀਂ ਰਾਤ ਦੇ ਸਮੇਂ ਦੇ ਵਿੱਚ ਇੱਥੇ ਕੋਈ ਨਹੀਂ ਹੁੰਦਾ ਸਿਗਾ ਨਹੀਂ ਇੱਥੇ ਕੋਈ ਨਹੀਂ ਸੀਗਾ ਰਾਤ ਦੇ ਸਮੇਂ ਤੇ ਕੋਈ ਨਹੀਂ ਸੀਗਾ ਤਕਰੀਬਨ ਲੇਬਰ ਵਾਲੇ ਆਪਣਾ 6 ਵਜੇ ਕੰਮ ਖਤਮ ਕਰਕੇ ਚਲੇ ਜਾਂਦੇ ਲੋਕ ਲਗਾ ਦਿੰਦੇ ਸੀਗੇ ਤੇ ਤਕਰੀਬਨ ਪਿਛਲੇ ਸਾਲ ਦੇ ਅਗਸਤ ਮਹੀਨੇ ਤੋਂ ਇੱਥੇ ਕੰਸਟ੍ਰਕਸ਼ਨ ਦਾ ਕੰਮ ਚੱਲ ਰਿਹਾ ਸੀ ਮੈਂ ਉਹ ਮੈਂ ਦਸੰਬਰ ਮਹੀਨੇ ਤੋਂ ਇਹ ਮਕਾਨ ਛੱਡ ਕੇ ਦੂਸਰੇ ਮੁਹੱਲੇ ਚ ਗਿਆ ਤੇ ਦਿੱਲੀ ਮੈਂ ਆਪ ਖੁਦ ਰੌਂਡ ਲਗਾਦਾ ਤਾਂ ਹੁਣ ਮੇਲੇ ਕਰਕੇ ਮੇਰਾ ਵੀ ਥੋੜਾ ਸੀਜ਼ਨ ਦਾ ਟਾਈਮ ਹੈ ਇਸ ਕਰਕੇ ਆਣਾ ਜਾਣਾ ਥੋੜਾ ਘੱਟ ਲੱਗ ਗਿਆ ਬਟ ਅਸੀਂ ਵੀ ਅਗਰ ਇੱਥੇ ਲਾਸਟ ਰੌਂਡ ਲਗਾਉਂਦੇ ਤੇ 7:08 ਵਜੇ ਉਸ ਤੋਂ ਬਾਅਦ ਅਸੀਂ ਵੀ ਨਹੀਂ ਆਉਂਦੇ ਤੇ ਇਹ ਫਸਟ ਜੋ ਹੋਇਆ ਏ ਤਕਰੀਬਨ 10 ਵਜੇ 10 ਵਜੇ ਤੋਂ ਲੈ ਕੇ ਕੋਈ ਰਾਤ ਦੇ 1 ਜਾਂ 2 ਵਜੇ ਦੇ ਸਮੇਂ ਦੇ ਵਿੱਚ ਹੋਇਆ ਜੋ ਮੈਂ ਚੋਈ ਬਾਜ਼ਾਰ ਦੇ ਅੰਦਰ ਯੂਸਫ ਜੀ ਦੇ ਕਬੀਰ ਮੰਦਰ ਦੇ ਕੈਮਰੇ ਚੈੱਕ ਕੀਤੇ ਆ ਆਪਾਂ 4 ਵਜੇ ਤੱਕ ਕੀਤੇ ਉਸ ਰੋਡ ਦੇ ਉੱਤੇ ਕੋਈ ਵੀ ਨਹੀਂ ਆਇਆ ਉਹ ਕੈਮਰੇ ਬਿਲਕੁਲ ਕਲੀਅਰ ਪਾਏ ਗਏ ਇਹ ਦੂਸਰੀ ਤਰਫ ਦੇ ਵੀ ਕੈਮਰੇ ਕਲੀਅਰ ਪਾਏ ਗਏ ਹੁਣ ਸਿਰਫ ਦੋ ਗਲੀਆਂ ਰਹਿਦੀਆਂ ਨੇ ਇੱਕ ਸਾਡੀ ਜੋ ਰੈਡ ਰੋਜ਼ ਦੀ ਤਰਫ ਜਾਂਦੀ ਹੈ ਇੱਕ ਇਹ ਗਲੀ ਔਰ ਹੋ ਸਕਦਾ ਹੈ ਕਿ ਜੋ ਆਂਡ ਗੌਂਡ ਦੇ ਵਿੱਚ ਇੱਕ ਦੋ ਬੰਦੇ ਜੋ ਕਹਿ ਰਹੇ ਨੇ ਕਿ ਰਾਤ ਇੱਥੇ ਦੋ ਲੜ ਲੜਕੇ ਬਾਈਕ ਖੜੀ ਕਰਕੇ ਪੈਦਲ ਰੌਂਡ ਲਗਾ ਰਹੇ ਥੇ ਉਹਨਾਂ ਪਰ ਸ਼ੱਕ ਹੈ ਉਹ ਹੋ ਸਕਦਾ ਹੈ ਕਿ ਇੱਥੋਂ ਸਮਾਨ ਚੱਕ ਕੇ ਆ ਪਿਛਲੀ ਗਲੀ ਦੇ ਵਿੱਚੋਂ ਗਏ ਨੇ ਜਾਂ ਹੋ ਸਕਦਾ ਹੈ ਕਿ ਇਹ ਜੋ ਸਮਾਨ ਹੈ ਇਹ ਇੰਨਾ ਸੁੱਖਾ ਨਹੀਂ ਹੈ ਇਹਨੂੰ ਕਿ ਹੱਥ ਦੇ ਉੱਤੇ ਚੱਕ ਕੇ ਲੈ ਜਾਣਾ ਕਿਉਂਕਿ ਭਾਰੀ ਭਾਰੀ ਬਰਤਨ ਨੇ सिलेंडर ਨੇ ਹੋਰ ਚੀਜ਼ਾਂ ਨੇ ਹੋ ਸਕਦਾ ਕਿਤੇ ਨੇੜੇ ਸ਼ਿਫਟ ਹੋਇਆ ਹੋਵੇ ਹੋ ਸਕਦਾ ਹੈ ਕਿ ਇੱਥੋਂ ਚੱਕ ਕੇ ਬਾਰੀ-ਬਾਰੀ ਉਹਨਾਂ ਨੇ ਕਿਸੇ ਕਨਵੈንስ ਦੇ ਵਿੱਚ ਪਾ ਕੇ ਉਹਨੂੰ ਕਿਤੇ ਹੋਰ ਕਿਤੇ ਲੈ ਕੇ ਗਏ ਨੇ ਇਹ ਤੁਹਾਡੇ ਮੁਤਾਬਿਕ ਜਿਹੜਾ ਸਮਾਨ ਤੁਸੀਂ ਦੱਸ ਰਹੇ ਹੋ ਕਿ ਭਾਰਾ ਇੱਕਲਾ ਬੰਦਾ ਚੱਕ ਨਹੀਂ ਸਕਦਾ ਇਟ ਮੀਨ ਇਹ ਕਿਸੇ ਗ੍ਰੋਹ ਦਾ ਕੰਮ ਹੈ ਬਿਲਕੁਲ ਬਿਲਕੁਲ ਇੱਕ ਕੰਮ ਸੇ ਕਮ ਚੋਰੀ ਹੈ ਇਹ ਮੇਰੇ ਮੁਤਾਬਿਕ 400 ਲੈ ਕੇ 6 ਬੰਦੇ ਦੇ ਵਿਚਕਾਰ ਐਨੇ ਕ ਜਣਿਆਂ ਨੇ ਕੀਤੀ ਹੈ ਅੰਦਰ ਜੋ ਆਏ ਨੇ ਉਹ ਤਕਰੀਬਨ ਤਕਰੀਬਨ 6 ਬੰਦੇ ਆਏ ਕਿਉਂਕਿ ਉਹ ਜੋ ਬੈੱਡ ਹੈ ਉਹ ਦੋ ਬੰਦੇ ਨਹੀਂ ਚੱਕ ਸਕਦੇ ਉਹਨੂੰ Oh enai pare